ਜਦੋਂ ਇਹ ਜਿਹਾ ਡਿਸੀਜਨ ਲੈ ਲੈਂਦਾ ਤਾਂ ਇੱਕ ਵਾਰੀ ਸ਼ੌਕਿੰਗ ਤਾਂ ਜ਼ਰੂਰ ਹੈ ਸਾਰੇ ਵਰਕਰਾਂ ਨੂੰ ਵੀ ਲੱਗਦਾ ਹੈ ਸਾਨੂੰ ਵੀ ਲੱਗਦਾ ਹੈ ਸਾਰੇ ਇਹ ਮਹਿਸੂਸ ਕੀਤੇ ਆ ਵੀ ਸਾਡੇ ਨਾਲ ਕੋਈ ਧੋਖਾ ਹੋ ਗਿਆ ਠੱਗੇ ਠੱਗੇ ਜਿਹਾ ਮਹਿਸੂਸ ਕਰਦੇ ਆ ਉਹ ਜਿਹਾ ਕੱਲ ਮਹਿਸੂਸ ਕਰ ਰਹੇ ਸੀ ਪਰ ਘੰਟੇ ਤੋਂ ਘੰਟੇ ਬਾਅਦ ਜਦੋਂ ਸੋਚੀਦਾ ਵੀ ਚਲੋ ਇਹਨੇ ਆਪਣਾ کردار ਨਿਭਾ ਲਿਆ ਹੁਣ ਸਾਨੂੰ ਆਪਣਾ کردار ਨਿਭਾਣ ਦੀ ਵਾਰੀ ਹੈ ਤੇ ਉਹ ਸਾਰੇ ਵਰਕਰ ਪੱਪਾ ਭਾਰ ਵੀ ਨੇ ਅੱਜ ਸਵੇਰ ਤਾਂ ਮੈਂ ਮਿਲ ਰਿਹਾ ਉਹਨਾਂ ਨੂੰ ਉਹ ਇਸ ਗੱਲ ਦਾ ਕਹਿ ਰਿਹਾ ਵੀ ਇੱਕ ਵਾਰ ਸਬਕ ਜ਼ਰੂਰ ਦੇਣਾ ਜੀ ਤੁਸੀਂ ਡਿਸੀਜਨ ਲਓਰ ਜਲਦੀ ਕੈਂਡੀਡੇਟ ਦਿਓ ਤਾਂ ਕਿ ਅਸੀਂ ਦੱਸ ਸਕੀਏ ਕਾਂਗਰਸ ਇੱਥੇ ਕਿੰਨੀਕ ਮਜ਼ਬੂਤ ਹੈ ਕਿੰਨੀ ਨਹੀਂ ਕੋਈ ਕੋਈ ਇੰਡੀਵਿਜੂਅਲ ਕਰਕੇ ਕਾਂਗਰਸ ਨਹੀਂ ਖੜੀ ਕਾਂਗਰਸ ਕਰਕੇ ਇੰਡੀਵਿਜੂਅਲ ਖੜੇ ਸਰ ਲੱਗਦਾ ਕਿ ਜਿਸ ਪਰਿਵਾਰ ਤੋਂ ਆਉਂਦੇ ਸੀ ਇਸ ਕਰਕੇ ਜਿਆਦਾ ਜਿਹੜਾ ਮਲਾਲ ਕਿਤਨਾ ਕਿਤੇ ਕਿਉਂਕਿ ਕਾਂਗਰਸ ਨਹੀਂ ਹਾਂ ਉਸ ਪਰਿਵਾਰ ਨੂੰ ਜਿਆਦਾ ਮਲਾਲ ਹੈ ਕਿਉਂਕਿ ਸਰਦਾਰ ਬਿਆਨ ਸਿੰਘ ਜੀ ਨੇ ਸਾਰੀ ਕਾਂਗਰਸ ਨੂੰ ਆਪਣਾ ਪਰਿਵਾਰ ਸਮਝਿਆ ਸੀ ਤੇ ਉਹਨਾਂ ਤੋਂ ਬਾਅਦ ਉਹਨਾਂ ਦਾ ਪੋਤਾ ਇਹੋ ਜਿਹਾ ਡਿਸੀਜਨ ਲੈ ਲੈਂਦਾ ਹੈ ਫਿਰ ਜਿਹੜਾ ਕਾਂਗਰਸ ਪਰਿਵਾਰ ਦੁਖੀ ਹੋਵੇਗਾ ਤੇ ਹੋਵੇਗਾ ਉਹਦੇ ਆਪ ਦੇ ਪਰਿਵਾਰ ਦਾ ਕੀ ਹਾਲ ਹੋਵੇਗਾ ਤੁਸੀਂ ਅੰਦਾਜ਼ਾ ਲਗਾ ਕੇ ਦੇਖੋ ਅੱਜ ਸਰਦਾਰ ਤੇਜਪ੍ਰਕਾਸ਼ ਜੀ ਨੂੰ ਕੁਝ ਹੋ ਜਾ ਗੁਰਕੀਰੀਏ ਤੁਹਾਨੂੰ ਕੁਝ ਜਿਹੜੇ ਕੱਲ ਸਾਡੇ ਨਾਲ ਮੀਟਿੰਗ 'ਚ ਹਾਜ਼ਰ ਸਨ ਜਦੋਂ ਇਹ ਇਹ ਉਹਨਾਂ ਨੇ ਜੁਆਇਨਿੰਗ ਕੀਤੀ ਭਾਪੀ ਤੇ ਉਹਨਾਂ ਦੇ ਆਪ ਦਾ ਕੀ ਹਾਲ ਹੋਵੇਗਾ ਲੱਗਦਾ ਲੋਕਾਂ ਦਾ ਵੀ ਕਿਤੇ ਨਾ ਕਿਤੇ ਜਨਤਨ ਦਾ ਵੀ ਧੋਖਾ ਹੈ ਇੱਕ ਤਰ੍ਹਾਂ ਨਾਲ ਤੋਂ ਲਗਾਤਾਰ ਚੁੜਿਆ ਉਹਨਾਂ ਨੂੰ ਤੇ ਇੱਕਦਮ ਮੌਕੇ ਤੇ ਜਾ ਕੇ ਇਹ ਜਿਹੜੀ ਅੱਜ ਚਲਦੀ ਪਈ ਹੈ ਨਾ ਰਾਜਨੀਤੀ 'ਚ ਇੱਕ ਨਿਗਾਰ ਆ ਗਿਆ ਵੀ ਇਧਰ ਉਧਰ ਆਪੋਰਚੁਨਿਸਟ ਹੋ ਗਏ ਮਤਲਬ ਸੰਘਰਸ਼ ਦੀ ਜਗ੍ਹਾ ਸਹੂਲियत ਦੀ ਲੜਾਈ ਹੋ ਗਈ ਅੱਜ ਜਦੋਂ ਪਾਰਟੀਆਂ ਸੰਘਰਸ਼ 'ਚ ਜਾਂਦੀਆਂ ਨੇ ਉਦੋਂ ਜਿਹੜੇ ਇਹੋ ਜਿਹੇ ਲੀਡਰ ਹੁੰਦੇ ਕਮਜ਼ੋਰ ਲੀਡਰ ਉਹਨਾਂ ਸਹੂਲियत ਵਾਲਾ ਰਾਹ ਲੱਭਦੇ ਆ ਵੀ ਇਧਰ ਜਿਹੜਾ ਸਹੂਲियत ਜ਼ਿਆਦਾ ਇਧਰ ਚਲੇ ਜਾਓ ਇੱਥੇ ਰਿਸੋਰਸਿਜ਼ ਵੀ ਹੈਗੇ ਆ ਤੇ ਪਾਵਰ ਵੀ ਹੈਗੀ ਆ ਤੇ ਫਿਰ ਇਲੈਕਸ਼ਨ ਵੀ ਲੜ ਲਾਂਗੇ ਇਹ ਪਰ ਦੁਨੀਆ ਦੇਖਦੀ ਹੈ ਲੀਡਰ ਹਮੇਸ਼ਾ ਸੰਘਰਸ਼ ਚੋਂ ਨਿਕਲਦਾ ਹੈ ਅੱਛਾ ਟਿਕਟ ਕੱਟਣ ਦੀ ਵੀ ਕੋਈ ਗੱਲ ਚੱਲ ਰਹੀ ਹੈ ਕੋਈ ਟਿਕਟ ਕੱਟਣ ਦੀ ਕੱਲੇ ਦਾ ਨਾਮ ਗਿਆ ਹੈ ਕੋਈ ਕਿਸੇ ਨੇ ਮੰਗੀ ਨਹੀਂ ਕੋਈ ਇੱਕ ਕੈਂਡੀਡੇਟ ਲੁਧਿਆਣੇ ਦਾ ਜਿੱਥੋਂ ਕਿਸੇ ਵੀ ਹਲਕਾ ਇੰਚਾਰਜ ਨੇ ਟਿਕਟ ਨਹੀਂ ਮੰਗੀ ਰਾਦਰ ਉਹਦੇ ਲਈ ਕੰਮ ਕਰਦੇ ਸਾਰੇ ਰਲ ਕੇ ਤੇ ਫਿਰ ਵੀ ਇਹੋ ਜਿਹਾ ਡਿਸੀਜਨ ਲੈਣਾ ਬੜਾ ਮੰਦਪਗ ਹੈ ਸਰ ਆਰਟੀਕਲ ਲੈਵਲ ਤੋਂ ਉੱਪਰ ਉੱਠ ਕੇ ਜਿਹੜੇ ਇਹਨਾਂ ਤੁਹਾਡੀ ਪਰਸਨਲਿਟੀ ਵੀ ਕਾਫੀ ਮਿੱਤਰਤਾ ਸੀ ਕਾਫੀ ਨੇੜੇ ਸੀ ਮਿੱਤਰਤਾ ਰਹੇਗੀ ਸਾਹਿਬ ਮਿੱਤਰਤਾ ਰਹੇਗੀ ਮਿੱਤਰ ਤੇ ਰਿਸ਼ਤੇ ਥੋੜੀ ਟੁੱਟ ਜਾਂਦੇ ਆ ਇੱਕ ਪਰਿਵਾਰਾ ਚ ਦੋ ਦੋ ਪਿਓ ਪੁੱਤ ਭਾਈ ਭਾਈ ਦੀ ਆਈਡੀਓਲੋਜੀ ਅਲੱਗ-ਅਲੱਗ ਹੋ ਸਕਦੀ ਹੈ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ ਪਰ ਰਿਸ਼ਤੇ ਥੋੜੀ ਖਤਮ ਹੋ ਜਾਂਦੇ ਆ ਅਸੀਂ ਨਿਭਾਵਾਂਗੇ ਉਹਨਾਂ ਨੇ ਨਿਭਾਣਾ ਹੀ ਚਾਹ ਨਹੀਂ ਨਿਭਾਣੇ ਉਹਨਾਂ ਨੂੰ ਸਰ ਲੱਗਦਾ ਆਖਰੀ ਤਵਲੇ ਕਿਸੇ ਹੋਰ ਨੂੰ ਮੌਕਾ ਮਿਲੂਗਾ ਹੁਣ ਲੁਧਿਆਣੇ ਤੋਂ ਖਾਸ ਕਰਕੇ ਕਾਂਗਰਸ ਕੋਈ ਬਹੁਤ سارے ਸੀਨੀਅਰ ਲੀਡਰ ਵੀ ਹੈਗੇ ਨੇ ਹਾਂਜੀ ਹਾਂਜੀ ਬਿਲਕੁਲ ਜੋ ਸਾਡੀ ਸਟੇਟ ਹਾਈ ਕਮਾਂਡ ਔਰ ਸੈਂਟਰਲ ਹਾਈ ਕਮਾਂਡ ਡਿਸਟ੍ਰਿਕਟ ਯੂਨਿਟ ਨਾਲ ਗੱਲ ਕਰਕੇ ਜਿਹੜਾ ਕੈਂਡੀਡੇਟ ਦੇਣਗੇ ਅਸੀਂ ਉਹਦੇ ਉਹਦੇ ਲਈ ਪੂਰੇ ਜੋਸ਼ ਸ਼ੋਰ ਨਾਲ ਕੈਂਪੇਨ ਕਰਾਂਗੇ ਤੁਹਾਡਾ ਨਾਮ ਵੀ ਜਿਹੜਾ ਰਿਕੁਇਰੈਂਟ ਕੀਤਾ ਜਾ ਰਿਹਾ ਹੈ ਮੈਨੂੰ ਨਹੀਂ ਪਤਾ ਹਲੇ ਤਾਂ ਕੁਝ ਵੀ ਨਹੀਂ ਹੈ ਇਹ ਸਭ ਕਿਆਸਰਾਈਆਂ ਨੇ ਜਦੋਂ ਕੋਈ ਵੀ ਡਿਸੀਜਨ ਹੋਏਗਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਇਕਲ ਪਾਰਟੀ ਆਪਣੇ ਦੋਸਤ ਦੇ ਸਾਹਮਣੇ ਖੜਨਾ ਜਿਸ ਤਰ੍ਹਾਂ ਤੇ ਕਭੀ ਦੋਸਤ ਹੋ ਦੋਸਤੀ ਰਹੇਗਾ ਹਾਂਜੀ ਬਿਲਕੁਲ ਬਿਲਕੁਲ ਪੂਰੀ ਆਈਡੀਓਲੋਜੀ ਦੀ ਲੜਾਈ ਹੈ ਲੜਾਈ ਲੜਾਂਗੇ ਔਰ ਸਾਡਾ ਸਾਰਾ ਵਰਕਰ ਵਰਕਰ ਪੱਪਾ ਪਾਰ ਹੋ ਕੇ ਲੜੇਗਾ ਅਸਰ ਲਗਾਤਾਰ ਜਿਹੜੇ ਇੱਕ ਪਾਸੇ ਈਡੀ ਦੀਆਂ ਰੇਡਾਂ ਚੱਲ ਰਹੀਆਂ ਹੈਗੀਆਂ ਨੇ ਚੰਡੀਗੜ੍ਹ ਚ ਵੀ ਈਡੀ ਦੀ ਜਰੂਰਤ ਹੈ ਲੱਗਦਾ ਕਿਤਨਾ ਕਿਤੇ ਜਿਹੜੀ ਹੈ ਬੜਾ ਮੰਦ ਭਾਗ ਆਇਆ ਅਗਰ ਰਾਜਨੀਤੀ ਦੇ ਵਿੱਚ ਏਜੰਸੀਆਂ ਦਾ ਯੂਜ਼ ਜਾਂ ਮਿਸਯੂਜ਼ ਹੁੰਦਾ ਆ ਤੇ ਉਹ ਡੈਮੋਕ੍ਰੇਸੀ ਵਾਸਤੇ ਹੈਲਥੀ ਨਹੀਂ ਹੈ Subscribe to One India channel and never miss an update.